ਤੂੰ ਐ ਕਰ, ਬੀਬੀ ਨਾਲ ਜਾ ਕੇ ਨਾ ਤੱਤੇ ਤੱਤੇ ਪਰੌਂਠੇ ਜੇ ਬਣਾ ਲੈ, ਖਾ ਲਾਂਗੇ। ਤੇਰੀ ਸੌ ਜੀ ਜਾ ਕਰੀ ਜਾਂਦਾ ਸੀਗਾ ਮੈਨੂੰ, ਮੈਂ ਤਾਂ ਪਤੌੜਾ ਕਰਕੇ ਰੋਟੀ ਵੀ ਨਹੀਂ ਖਾਧੀ ਅੱਜ।
ਭਾਬੀ, ਮਾੜੀ ਮੋਟੀ ਨਾ ਸੰਗ ਕਰ ਲੈ ਹੈ। ਮੈਂ ਤੁਹਾਡੇ ਘਰੇ ਹੁਣੀ ਆ ਕੇ ਬੜੀ ਆਂ ਹਜੇ ਇੰਨੇ ਮਹੀਨਿਆਂ ਬਾਅਦ।
ਲੈ ਮੈਂ ਤਾਂ ਸੰਗ ਕਰ ਲਈ, ਤੂੰ ਪਕਾ ਪਰੌਂਠੇ ਬਣਵਾ ਕੇ ਲਿਆ ਬੀਬੀ ਤੋਂ।
ਤੂੰ ਇੰਨਾ ਤੰਗ ਕਿਉਂ ਕਰਦੀ ਹੁੰਨੀ ਹੈਗੀ ਮੇਰੀ ਮਾਸੀ ਨੂੰ? ਮੈਂ ਤੇਰੇ ਤਾਰੀਫਾਂ ਸੁਣਦੀ ਆਉਣੀ ਆ ਤੇਰੀ ਰਸਤੇ 'ਚ ਵੀ ਤੂੰ ਹਾਂ ਕਿੰਨਾ ਤੰਗ ਕਰਦੀ ਆ।
ਅੱਛਾ ਚੱਲ। ਨਾ ਪਿਆਰ ਤਾਂ ਬੀਬੀ ਪਹਿਲਾਂ ਨਾਲੋਂ ਮੈਨੂੰ ਬਾਹਲਾ ਕਰਦੀ ਆ, ਕਿਉਂਕਿ ਹੁਣ ਸਾਡੇ ਰਿਸ਼ਤੇਦਾਰ ਜੇ ਆਉਣੋਂ ਹਟ ਗਏ, ਨਹੀਂ ਤਾਂ ਫਿਰ ਰਿਸ਼ਤੇਦਾਰੀ ਉਹ ਕਰ ਲੈਂਦੇ ਹੁੰਦੇ ਸੀ।
ਮਾਸੀ!
ਬੀਬੀ ਨੂੰ ਕਬ ਬੁਲਾਈ ਜਾਂਦੀ ਆ, ਮੈਂ ਕਹੀ ਜਾਂਦੀ ਆ, ਉਹ ਚ ਵਗ ਜਾ ਰਸੋਈ ਚ, ਜਾ ਭੱਜ ਚੱਲ।
ਮੈਂ ਨੀ ਜਾਂਦੀ ਹੈ, ਕੀ ਗੱਲ, ਮੈਂ ਕਿਉਂ ਜਾਵਾਂ?
ਹਾਂ ਹੈ ਨੀ, ਆਹ ਲੀੜੇ ਕਿੱਥੋਂ ਲਿਆਈਆਂ? ਮੈਨੂੰ ਦੇ ਦੀ, ਮੈਂ ਵੋਟਾਂ ਲੈਣ ਵਗ ਜੂੰਗੀ।
ਹਾਂ, ਤੂੰ ਤਾਂ ਆਹੀ ਪਾਇਆ ਕਰ 250-250 ਵਾਲੇ, ਤੈਨੂੰ ਪਤਾ ਹੈ?
ਬਾਈ ਜਾਨ ਨਚਲੀ।
ਹਾਂ,
ਹਾਂ, 250 ਦੇ ਦੋ ਦੋ ਸੂਟ ਦਿੱਤੇ ਸੀਗੇ ਇਹ। ਹਾਂ।
5000 ਦਾ ਲਿਆ ਸੂਟ।
ਹਾਂ, 5000 ਦਾ ਮੂੰਹ ਤੇ ਸ਼ਕਲ ਵੀ 5000 ਵਾਲੀ ਹੋ।
ਹਾਂ, ਆਹ ਬੂਟ ਦੇਖ, ਬੂਟ ਦੇਖ।
ਇਹ ਤਾਂ 50 ਰੁਪਈਆ ਦਾ ਕੰਨ ਮਰਜ਼ੀ ਲੈ ਲੈ, ਸਾਡੇ ਰੋਡ ਤੇ ਦੇਈ ਜਾਂਦੇ ਨੇ ਛੇਲ ਚ।
ਤਾਂ ਹੀ ਤਾਂ ਤੈਨੂੰ ਕਹਿੰਨੀ ਆ, ਤੂੰ 50 ਰੁਪਏ ਲੈ ਸਕਦੀ ਐ, 800 ਦੇ ਨੇ, 800 ਦੇ।
ਮਾਰੀ ਨਾ ਜੁੱਤੀ ਤੈਨੂੰ ਸਿਰ ਤੇ ਟਿਕਾਣੇ ਲੱਗ ਜਾ, ਬੀਬੀ ਕੋਲ ਜਾ, ਚੱਲ ਉੱਠ ਜਾ, let's go. ਹਾਂ ਜਾ ਭੱਜ ਜਾ।
ਕੋਈ ਨੀ, ਤੈਨੂੰ ਮੈਂ ਕਰੂੰਗੀ ਲੋਟ। ਹੁਣ ਮੈਂ ਆ ਗਈ ਨਾ ਭਾਬੀ।
ਆ ਆ ਲੈ ਜਾ ਤੇਰਾ ਫੋਨ ਜਾ, ਫੋਟੋ ਲਾ ਦੇ ਨੀ ਮੇਰੀ।
ਮੇਰਾ ਫੋਨ ਫੜਾ। ਕਿਉਂ ਲਾਵਾਂ? ਘਰੇ ਤਾਂ ਚਾਹ ਵੀ ਨੀ ਪੁੱਛਦੀ।
ਪਿਆ ਦੇ ਇਹਨੂੰ ਚਾਹ ਤੇ ਲਬੱਤਰ ਮਾਰ ਦਿਆ ਗੱਡਾਂ ਨੀ ਪਕਾ ਧਰ ਲੈ ਨੀ ਚਾਹ ਨਾਲੇ ਪਰੌਂਠੇ ਬਣਵਾ ਲੈ ਤੋ। ਚੱਲ ਆ ਗਈ, ਇਹਨੂੰ ਕੰਮ ਲਾ ਲਿਆ ਕਰੂੰਗੀ ਹੁਣ।